ਬਾਈ, ਮੈਂ ਕੱਲ੍ਹ ਨਾ ਇੱਕ ਵੀਡੀਓ ਪਾਈ ਸੀ। ਉਹ ਵੀਡੀਓ ਦੇ ਵਿੱਚ ਮੇਰੇ ਕੋਲ ਵੀ ਵੀਡੀਓ ਕਿਤੋਂ ਆਈ ਸੀ। ਉਹ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਔਰਤ, ਬਜ਼ੁਰਗ ਔਰਤ, ਇੱਕ ਨਵਜੰਮੀ ਧੀ ਨੂੰ ਤੱਕੜੀ ਦੇ ਵਿੱਚ ਪਾ ਕੇ ਜੁੱਤੀਆਂ ਦੇ ਨਾਲ ਜੋਕ ਰਹੀ ਆ। ਇੱਕ ਪਾਸੇ ਤੱਕੜੀ ਦੇ ਵਿੱਚ ਕੁੜੀ ਪਾਈ ਹੋਈ ਆ ਤੇ ਦੂਜੇ ਪਾਸੇ ਜੁੱਤੀਆਂ ਪਾਈਆਂ ਹੋਈਆਂ ਤੇ ਉਹਦੇ ਨਾਲ ਉਹਦਾ ਵਜਨ ਕਰ ਰਹੀ ਆ, ਉਹਨੂੰ ਤੋਲ ਰਹੀ ਆ। ਸ਼ਾਇਦ ਉਹਨਾਂ ਦੇ ਇਹ ਕੋਈ ਧਾਰਨਾ ਹੋਵੇ, ਕੋਈ ਇਹ ਉਹਨਾਂ ਦੀ ਆਨ ਹੋਵੇ, ਕੋਈ ਰਿਵਾਜ ਹੋਵੇ ਕਿ ਜੁੱਤੀਆਂ ਦੇ ਨਾਲ ਅਗਰ ਕੁੜੀ ਨੂੰ ਤੋਲਿਆ ਜਾਵੇ ਤਾਂ ਕਹਿੰਦੇ ਉਸ ਤੋਂ ਬਾਅਦ ਮੁੰਡਾ ਹੁੰਦਾ ਏ ਜਾਂ ਫਿਰ ਉਸ ਤੋਂ ਬਾਅਦ ਕੁੜੀਆਂ ਹੋਣੀਆਂ ਬੰਦ ਹੋ ਜਾਂਦੀਆਂ। ਸੋ ਇਹ ਚੀਜ਼ ਤੇ ਬਾਈ ਮੈਨੂੰ ਬੜਾ ਦੁੱਖ ਲੱਗਿਆ ਤੇ ਮੈਂ ਬੜਾ ਹੈਰਾਨ ਹੋਇਆ ਕਿ ਅੱਜ ਦੇ ਜ਼ਮਾਨੇ ਵਿੱਚ ਵੀ ਲੋਕਾਂ ਦੀ ਇਹ ਸੋਚ ਆ, ਜਦ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਕਿਤੇ ਅੱਗੇ ਆ, ਪੜ੍ਹਾਈ ਵਿੱਚ ਵੀ, ਕੰਮਕਾਜ ਵਿੱਚ ਵੀ, ਹਰ ਪੱਖੋਂ, ਹਰ ਖੇਤਰ 'ਚ, ਹਰ ਫੀਲਡ ਵਿੱਚ ਕੁੜੀਆਂ ਮੁੰਡਿਆਂ ਨਾਲੋਂ 100 ਕਦਮ ਅੱਗੇ ਆ। ਸਾਡੇ ਇਲਾਕੇ ਦੇ ਵਿੱਚ ਹੁਣ 10ਵੀਂ ਦਾ ਰਿਜ਼ਲਟ ਆਇਆ, ਸਾਡੇ ਇਲਾਕੇ ਦੇ ਵਿੱਚ ਕੁੜੀਆਂ ਨੇ 95 95, 98 98, 100 100% ਨੰਬਰ ਲੈ ਕੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਤੇ ਉੱਥੇ ਹੀ ਤੁਸੀਂ ਇਹ ਦੇਖ ਲਓ, ਇਹੀ ਧਾਰਨਾ ਅੱਜ ਤੋਂ 25 30 ਸਾਲ ਪਹਿਲਾਂ, 20 ਸਾਲ ਪਹਿਲਾਂ ਵੀ ਲੋਕਾਂ ਦੇ ਅੰਦਰ ਹੁੰਦੀ ਸੀ। ਮੁੰਡੇ ਦੀ ਚਾਹਤ ਵਿੱਚ ਉਹ ਕੁੜੀਆਂ ਨੂੰ ਖਤਮ ਕਰ ਦਿੰਦੇ ਸੀ। ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਕੁੱਖ ਦੇ ਵਿੱਚੇ ਮਾਰ ਦਿੱਤਾ ਜਾਂਦਾ ਸੀ। ਤੇ ਅੱਜ ਉਹੀ ਲੋਕ ਕਰੋੜਾਂ ਰੁਪਇਆ ਚੱਕੀ ਫਿਰਦੇ ਆ ਕਿ ਸਾਡੇ ਮੁੰਡਿਆਂ ਦੇ ਰਿਸ਼ਤੇ ਹੋ ਜਾਣ, ਤੇ ਉਹਨਾਂ ਦੇ ਮੁੰਡਿਆਂ ਨੂੰ ਅੱਜ ਰਿਸ਼ਤੇ ਨਹੀਂ ਹੋ ਰਹੇ। ਅੱਜ ਬਾਈ ਜੀ, ਤੁਸੀਂ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਚੰਗੇ ਚੰਗੇ ਜ਼ਮੀਨਾਂ ਵਾਲੇ, ਜਾਇਦਾਦਾਂ ਵਾਲੇ ਮੁੰਡੇ ਮਿਲ ਜਾਣੇ, ਪੜ੍ਹੇ ਲਿਖੇ, ਨੌਕਰੀਆਂ ਵਾਲੇ। 35 35 ਸਾਲ ਦੇ ਮੁੰਡੇ ਕੁਆਰੇ ਫਿਰਦੇ ਆ ਔਰ ਜਿਨ੍ਹਾਂ ਨੂੰ ਕੋਈ ਐਬ ਨਹੀਂ, ਕੋਈ ਨਸ਼ਾ ਨਹੀਂ। ਆਹੀ ਵਜ੍ਹਾ ਹੈ ਉਹ, ਕਿਉਂਕਿ ਅੱਜ ਤੋਂ 30 ਸਾਲ ਪਹਿਲਾਂ ਜਿਹੜੀਆਂ ਕੁੜੀਆਂ ਮਾਰੀਆਂ ਗਈਆਂ ਨਾ, ਉਹਨਾਂ ਦੀ ਕਮੀ ਅੱਜ ਮਹਿਸੂਸ ਹੋ ਰਹੀ ਆ। ਕੁੜੀਆਂ ਜੰਮਣਾ ਕੋਈ ਨਹੀਂ ਚਾਹੁੰਦਾ, ਲੇਕਿਨ ਘਰ ਦੇ ਵਿੱਚ ਨੂੰਹ ਹਰੇਕ ਕੋਈ ਚਾਹੁੰਦਾ ਹੈ, ਘਰ ਦੇ ਵਿੱਚ ਬਹੂ ਹਰੇਕ ਕੋਈ ਚਾਹੁੰਦਾ ਹੈ। ਤੁਸੀਂ ਹਿਸਾਬ ਲਾ ਲਓ। ਔਰ ਸਭ ਤੋਂ ਜ਼ਿਆਦਾ ਦੁਸ਼ਮਣ ਔਰਤ ਦੀ ਔਰਤ ਆ। ਹਜੇ ਬੰਦਾ, ਮਰਦ ਨੂੰ ਕੋਈ ਦੁੱਖ ਨਹੀਂ ਹੁੰਦਾ, ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਲੇਕਿਨ ਜਿਹੜੀਆਂ ਬੁੜੀਆਂ ਹੁੰਦੀਆਂ ਨਾ, ਗੁੱਸੇ 'ਚ ਉਹਨੂੰ ਬੁੜੀਆਂ ਹੀ ਕਿਹਾ ਜਾ ਰਿਹਾ ਮੇਰੇ ਤੇ, ਉਹਨਾਂ ਨੂੰ ਜ਼ਿਆਦਾ ਦੁੱਖ ਹੁੰਦਾ ਅਗਰ ਘਰ ਦੇ ਵਿੱਚ ਕੁੜੀਆਂ ਜੰਮ ਜਾਣ। ਉਹ ਜ਼ਿਆਦਾ ਲਹੂ ਪੀਂਦੀਆਂ ਨੂੰਹਾਂ ਦਾ ਵੀ। ਤੇ ਕਈ ਤਾਂ ਬਾਈ ਜੀ 25 25 ਹਜ਼ਾਰ, 50 50 ਹਜ਼ਾਰ ਦੇ ਕੇ, ਲੱਖ ਲੱਖ ਰੁਪਇਆ ਦੇ ਕੇ ਕੁੜੀਆਂ ਦਾ ਟੈਸਟ ਕਰਾਉਂਦੇ ਆ ਨੂੰਹਾਂ ਦਾ ਕਿ ਪੇਟ ਦੇ ਵਿੱਚ ਮੁੰਡਾ ਏ ਕਿ ਕੁੜੀ ਆ। ਉਹ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਜਾ ਕੇ, ਲੈਬੋਰਟਰੀਆਂ 'ਚ ਜਾ ਕੇ ਉਹਨਾਂ ਨੂੰ ਉੱਥੇ ਸਫਾਈ ਕਰਾ ਦਿੰਦੇ ਆ, ਅਬੋਰਸ਼ਨ ਕਰਵਾ ਦਿੰਦੇ ਆ, ਮਰਵਾ ਦਿੰਦੇ ਆ। ਅੱਜ ਵੀ ਇਹ ਧੰਦਾ ਚੱਲ ਰਿਹਾ, ਹਿਸਾਬ ਲਾ ਲਓ। ਤੁਸੀਂ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਜਾ ਕੇ ਦੇਖ ਲਿਓ, ਜਿਹੜੇ ਮਰਜ਼ੀ ਮੁਹੱਲੇ 'ਚ ਜਾ ਕੇ ਦੇਖ ਲਿਓ, ਤੁਹਾਨੂੰ ਕਿਤੇ ਨਾ ਕਿਤੇ ਕੁਆਰੇ ਮੁੰਡੇ ਮਿਲ ਜਾਣੇ ਆ। ਤੇ ਉਹ ਕਹਿੰਦੇ ਆ ਕਿ ਸਾਨੂੰ ਕਿਸੇ ਦਾਜ ਦੀ ਲੋੜ ਨਹੀਂ ਆ, ਸਿਰਫ ਸਾਨੂੰ ਕੁੜੀ ਮਿਲ ਜਾਵੇ, ਚਾਹੇ ਕੁੜੀ ਦੇ ਵਿੱਚ ਕੋਈ ਕਜੇ ਹੋਵੇ। ਤਾਂ ਵੀ ਲੋਕਾਂ ਨੂੰ ਅਕਲ ਨਹੀਂ ਆ ਰਹੀ ਬਾਈ ਜੀ। ਹੁਣ ਤਾਂ ਸ਼ਰਮ ਕਰ ਲਓ ਲੋਕੋ, ਹੁਣ ਤਾਂ ਸ਼ਰਮ ਕਰ ਲਓ। ਗੁਰਬਾਣੀ ਵਿੱਚ ਵੀ ਇਹਨੂੰ ਜਨਨੀ ਮਾਤਾ ਦਾ ਦਰਜਾ ਦਿੱਤਾ ਗਿਆ।
ਹਰ ਗ੍ਰੰਥ ਦੇ ਵਿੱਚ ਕੰਨਿਆ ਨੂੰ ਸਭ ਤੋਂ ਉੱਤੇ ਦਾ ਦਰਜਾ ਦਿੱਤਾ ਗਿਆ। ਭਾਰਤ ਨੂੰ ਵੀ ਮਾਤਾ ਦਾ ਦਰਜਾ ਦਿੱਤਾ ਗਿਆ। ਇਹ ਵੀ ਤੁਸੀਂ ਹਿਸਾਬ ਲਾ ਲਓ, ਇਹ ਵੀ ਇਸਤਰੀ ਲਿੰਗ ਸਭ ਤੋਂ ਪਹਿਲਾਂ। ਅਗਰ ਤੁਸੀਂ ਦੂਸਰੇ ਪਾਸੇ ਨੂੰ ਵੀ ਦੇਖੋਗੇ, ਰਮਾਇਣ ਦੇ ਵਿੱਚ ਵੀ ਜੈ ਸੀਆ ਰਾਮ ਆਂਦਾ, ਪਹਿਲਾਂ ਔਰਤ ਦਾ ਨਾਮ ਆਂਦਾ ਏ, ਸੀਤਾ ਔਰਤ ਆ। ਤਾਂ ਵੀ ਯਾਰ ਤੁਸੀਂ ਬਸ ਤੁਸੀਂ ਜ਼ਬਾਨ ਨਾਲ ਕਦਰ ਕਰ ਸਕਦੇ ਆ, ਲੇਕਿਨ ਰਿਐਲਿਟੀ 'ਚ, ਹਕੀਕਤ ਵਿੱਚ ਨਹੀਂ। ਹਕੀਕਤ ਵਿੱਚ ਹਰੇਕ ਕੋਈ ਇਹੀ ਚਾਹੁੰਦਾ ਕਿ ਮੇਰੇ ਘਰਾਂ ਕੁੜੀ ਨਾ ਪੈਦਾ ਹੋ ਜਾਵੇ, ਪਹਿਲਾਂ ਮੁੰਡਾ ਪੈਦਾ ਹੋਵੇ। ਪਹਿਲਾਂ ਮੁੰਡੇ ਦੇ ਉੱਪਰ ਤੇ ਮੁੰਡਾ ਹੋ ਜਾਵੇ ਤਾਂ ਖੁਸ਼ੀ ਮਨਾਉਂਦੇ ਆ। ਉਹ ਮੂਰਖੋ, ਜਿਨ੍ਹਾਂ ਕੋਲ ਨਹੀਂ ਹੈਗੇ ਨਾ, ਉਹ ਕੁੜੀਆਂ ਨੂੰ ਵੀ ਤਰਸਦੇ ਆ। ਤੇ ਤੁਸੀਂ ਯਾਰ ਕੁੜੀਆਂ ਨੂੰ ਮਾਰ ਰਹੇ ਆ, ਕੁੜੀਆਂ ਨੂੰ ਤੁਸੀਂ ਜੁੱਤੀਆਂ ਦੇ ਵਿੱਚ ਤੋਲ ਰਹੇ ਆ। ਅੰਜਾਮ ਤੁਹਾਨੂੰ ਭੁਗਤਣਾ ਪੈਣਾ। ਜਿਹੜੇ ਮੁੰਡਿਆਂ ਦੀ ਚਾਹਤ ਦੇ ਵਿੱਚ ਕੁੜੀਆਂ ਨੂੰ ਮਾਰਦੇ ਆ ਨਾ, ਉਹੀ ਮੁੰਡਿਆਂ ਨੇ ਤੁਹਾਨੂੰ ਨਾ ਰੋਲਿਆ ਤਾਂ ਮੇਰਾ ਨਾਂ ਬਦਲ ਦਿਓ।